ਨਮਸਕਾਰ ਗੁਰਦੇਵ ਕੋ ਸਤਨਾਮ ਜਿਸ ਮੰਤਰ ਸੁਣਾਇਆ। ਭਉਜਲ ਵਿੱਚੋਂ ਕੱਢ ਕੇ ਮੁਕਤ ਪਦਾਰਥ ਮਾਹਿ ਸਮਾਇਆ। ਸਤਿਕਾਰਯੋਗ ਸਾਧ ਸੰਗਤ ਜੀ, ਚੁਰਾਸੀ ਲੱਖ ਜੂਨਾਂ ਚੋਂ ਜਿਹੜਾ ਸਾਡਾ ਜੀਵਨ ਹੈ, ਮਨੁੱਖ ਦੀ ਜੂਨ ਹੈ, ਇਹਨੂੰ ਬਹੁਤ ਉੱਤਮ ਗਿਣਿਆ ਹੈ। ਗੁਰਬਾਣੀ ਵਿੱਚ ਵੀ ਗੁਰੂ ਸਾਹਿਬਾਨਾਂ ਨੇ ਇਹਦੀ ਬਾਬਤ ਬਹੁਤ ਕੁਝ ਸਾਨੂੰ ਸਮਝਾਉਣਾ ਕੀਤਾ ਕਿ ਇਹ ਜੀਵਨ ਬੜਾ ਦੁਰਲਭ ਜੀਵਨ ਹੈ। ਮਹਾਰਾਜ ਜੀ ਇਲਾਹੀ ਬਾਣੀ ਵਿੱਚ ਬਚਨ ਕਰਦੇ ਆ, ਮਾਨੁਖ ਅਵਤਾਰ ਦੁਰਲਭ ਤਹੀ ਸੰਗਤ ਪੋਚ। ਗੁਰੂ ਪਾਤਸ਼ਾਹ ਜੀ ਹੁਕਮ ਕਰਦੇ ਆ, ਲੱਖ ਚੁਰਾਸੀ ਜੂਨ ਸਬਾਈ, ਮਾਨਸ ਕੋ ਪ੍ਰਭ ਦੀਈ ਵਡਿਆਈ। ਇਸ ਪੌੜੀ ਤੇ ਜੋ ਨਰ ਚੁੱਕੈ, ਸੋ ਆਏ ਜਾਏ ਦੁੱਖ ਪਾਏ। ਇਹ ਜੀਵਨ ਅਨਮੋਲਕ ਜੀਵਨ ਹੈ। ਤੇ ਸਤਿਗੁਰੂ ਸੱਚੇ ਪਾਤਸ਼ਾਹ ਜੀ ਮਹਾਰਾਜ ਜੀ ਫਰਮਾਨ ਕਰਦੇ ਆ, ਇਹ ਮਹਾਰਾਜ ਜੀ ਕਹਿੰਦੇ ਸਹਿਜੇ ਨਹੀਂ ਮਿਲਿਆ, ਇਹ ਸੌਖਾ ਨਹੀਂ ਮਿਲਿਆ, ਇਹ ਬਹੁਤ ਔਖਾ ਮਿਲਿਆ ਹੈ। ਗੁਰ ਸੇਵਾ ਤੇ ਭਗਤ ਕਮਾਈ, ਤਬ ਇਹ ਮਾਨਸ ਦੇਹੀ ਪਾਈ। ਇਸ ਦੇਹੀ ਕੋ ਸਿਮਰੇ ਦੇਵ, ਸੋ ਦੇਹੀ ਭਜ ਹਰ ਕੀ ਸੇਵ। ਮਹਾਰਾਜ ਜੀ ਕਹਿੰਦੇ ਨੂੰ ਦੇਵਤੇ ਤਰਸਦੇ। ਕਿਉਂ ਤਰਸਦੇ ਆ? ਕਿਉਂਕਿ ਦੇਵਤਿਆਂ ਦੇ ਕੋਲ ਬੰਦਗੀ ਇਤਨੀ ਤਾਂ ਹੈ ਕਿ ਉਹ ਕਿਸੇ ਨੂੰ ਵਰ ਦੇ ਸਕਦੇ ਨੇ, ਲੇਕਿਨ ਉਹ ਮੋਕਸ਼ ਨਹੀਂ ਦੇ ਸਕਦੇ। ਇਸ ਲਈ ਉਹ ਮਨੁੱਖਾ ਜੀਵਨ ਨੂੰ ਤਰਸਦੇ ਆ, ਕਿਉਂਕਿ ਬੰਦਗੀ ਮਨੁੱਖੀ ਜੀਵਨ ਦੇ ਅੰਦਰ ਜੋ ਬੰਦਗੀ ਹੋਣੀ ਹੈ, ਮਨੁੱਖੀ ਜੀਵਨ ਦੇ ਅੰਦਰ ਜੋ ਸੇਵਾਵਾਂ ਹੋਣੀਆਂ ਨੇ, ਉਹ ਦੇਵਤੇ ਵੀ ਨਹੀਂ ਕਰ ਸਕਦੇ। ਇਸ ਲਈ ਸਤਿਗੁਰੂ ਮਹਾਰਾਜ ਜੀ ਕਹਿੰਦੇ ਕਿ ਭਾਈ ਦੇਵਤੇ ਵੀ ਲੋਚਦੇ ਆ ਕਿ ਸਾਨੂੰ ਇਹ ਦੇਹੀ ਪ੍ਰਾਪਤ ਹੋਵੇ। ਤੇ ਮਹਾਰਾਜ ਜੀ ਕਹਿੰਦੇ ਬਾਰ-ਬਾਰ ਇਹ ਸਰੀਰ ਨਹੀਂ ਮਿਲਣਾ। ਕਬੀਰ ਮਾਨਸ ਜਨਮ ਦੁਲੰਭ ਹੈ, ਹੋਏ ਨਾ ਬਾਰੇ ਬਾਰ, ਜਿਉ ਬਨ ਫਲ ਪਾਕੇ ਭੋਇ ਗਿਰਹਿ, ਬਹੁਰ ਨਾ ਲਾਗੇ। ਮਹਾਰਾਜ ਜੀ ਕਹਿੰਦੇ ਜਿੱਦਾਂ ਦਰਖਤ ਦੇ ਨਾਲੋਂ ਪੱਕਿਆ ਹੋਇਆ ਫਲ ਜਿਹੜਾ ਹੈ ਉਹ ਟੁੱਟ ਕੇ ਧਰਤੀ ਤੇ ਡਿੱਗ ਜਾਂਦਾ ਹੈ, ਲੱਖ ਯਤਨ ਕਰੀਏ ਉਹਨੂੰ ਵਾਪਸ ਜੋੜਨ ਦਾ, ਮਹਾਰਾਜ ਜੀ ਕਹਿੰਦੇ ਉਹ ਨਹੀਂ ਜੁੜਦਾ। ਏਦਾਂ ਗੁਰੂ ਪਾਤਸ਼ਾਹ ਜੀ ਕਹਿੰਦੇ ਭਾਈ ਸਾਡਾ ਜੀਵਨ ਹੈ, ਇਹ ਬਾਰ-ਬਾਰ ਪ੍ਰਾਪਤ ਹੋਣ ਵਾਲਾ ਨਹੀਂ। ਤੇ ਮਹਾਰਾਜ ਜੀ ਕਹਿੰਦੇ ਕਿ ਜਿਹੜਾ ਇਸ ਜੀਵਨ ਵਿੱਚ ਆਣ ਕਰਕੇ ਪਰਮੇਸ਼ਰ ਦੀ ਬੰਦਗੀ, ਪ੍ਰਭੂ ਪ੍ਰਾਪਤੀ ਨਹੀਂ ਕਰ ਸਕਿਆ, ਇਸ ਜੀਵਨ ਵਿੱਚ ਆ ਕਰਕੇ ਚੰਗੇ ਕਰਮ ਨਹੀਂ ਕੀਤੇ, ਗੁਰੂਆਂ ਨੂੰ ਮਿਲ ਕਰਕੇ ਪਰਮੇਸ਼ਰ ਨੂੰ ਮਿਲਣ ਦਾ ਕੋਈ ਸਾਧਨ ਨਹੀਂ ਕੀਤਾ, ਸਾਧੂਆਂ ਦੀ ਸੰਗਤ ਨਹੀਂ ਕੀਤੀ, ਦਾਨ ਪੁੰਨ ਨਹੀਂ ਕੀਤਾ, ਸੇਵਾ ਸਿਮਰਨ ਨਹੀਂ ਕੀਤਾ, ਮਹਾਰਾਜ ਜੀ ਕਹਿੰਦੇ ਉਹਦਾ ਜੀਵਨ ਨਿਸ਼ਫਲ ਚਲਿਆ ਜਾਵੇ। ਤੇ ਮਹਾਰਾਜ ਜੀ ਕਹਿੰਦੇ ਜਿਹੜੇ ਗੁਰਮੁਖ ਨੇ, ਜਿਨ੍ਹਾਂ ਦਾ ਮੁਖ ਗੁਰੂ ਬਾਲੂ ਹੈ, ਜਿਹੜੇ ਆਪਣੇ ਮਨ ਦੇ ਪਿੱਛੇ ਨਹੀਂ ਲੱਗਦੇ, ਮਨਮੁਖ ਨਹੀਂ, ਗੁਰਮੁਖ ਨੇ, ਗੁਰੂ ਦੇ ਹੁਕਮ ਦੇ ਅਨੁਸਾਰ ਚੱਲਦੇ ਨੇ, ਫਿਰ ਮਹਾਰਾਜ ਜੀ ਕਹਿੰਦੇ ਉਹ ਇਸ ਜੀਵਨ ਦਾ ਲਾਹਾ ਲੈ ਕੇ ਜਾਣ। ਗੁਰਮੁਖ ਲਾਹਾ ਲੈ ਗਏ, ਮਨਮੁਖ ਚੱਲੇ ਮੂਲ ਗਵਾਏ। ਜਿਹੜੇ ਗੁਰਮੁਖ ਨੇ ਫਿਰ ਮਹਾਰਾਜ ਜੀ ਕਹਿੰਦੇ ਇਸ ਸਰੀਰ ਦਾ ਪੂਰਨ ਤੌਰ ਤੇ ਲਾਹਾ ਲੈ ਕੇ ਜਾਣ। ਬਾਕੀ ਇਹ ਸਰੀਰ ਕਰਮਾਂ ਦੇ ਅਨੁਸਾਰ ਮਿਲਦਾ ਹੈ। ਕਰਮ ਦੇ ਅਨੁਸਾਰ ਸਾਨੂੰ ਇਸ ਸਰੀਰ ਦੇ ਅੰਗ ਪੈਰ ਮਿਲਦੇ ਆ। ਕਰਮ ਦੇ ਅਨੁਸਾਰ ਸਾਡੇ ਰਿਸ਼ਤੇ ਨਾਤੇ ਭਾਈ ਸੰਬੰਧੀ ਸਾਡੇ ਸਾਕ ਜੁੜਦੇ ਆ। ਮਾਤ ਪਿਤਾ ਬਨਿਤਾ ਸੁਤ ਬੰਧਪ ਇਸ਼ਟ ਮੀਤ ਅਰ ਭਾਈ, ਪੂਰਬ ਜਨਮ ਕੇ ਮਿਲੇ ਸੰਜੋਗੀ ਅੰਤੇ ਕੋ ਨਾ ਸਹਾਈ। ਲੇਕਿਨ ਮਹਾਰਾਜ ਜੀ ਕਹਿੰਦੇ ਇਹਨਾਂ ਵਿੱਚੋਂ ਕੋਈ ਵੀ ਅੰਤਲੇ ਸਮੇਂ ਨਾਲ ਜਾਣ ਵਾਲਾ ਨਹੀਂ। ਇਸ ਲਈ ਗੁਰਪੁਰਖਾਂ ਨੇ ਸਾਨੂੰ ਚੰਗੇ ਕਰਮ ਕਰਨ ਵਾਸਤੇ ਪ੍ਰੇਰਿਤ ਕੀਤਾ ਹੈ। ਮਹਾਰਾਜ ਜੀ ਕਹਿੰਦੇ ਭਾਈ ਇਹ ਜੀਵਨ ਮਿਲਿਆ ਹੈ, ਅਬ ਕਲੂ ਆਇਆ ਔਰ ਇੱਕ ਨਾਮ ਬੋ ਬੋ ਬੋ। ਮਹਾਰਾਜ ਜੀ ਕਹਿੰਦੇ ਭਾਈ ਨਾਮ ਦਾ ਬੀਜ ਬੋਈਏ, ਇਹ ਜੀਵਨ ਮਿਲਿਆ ਹੈ, ਕਲਯੁਗ ਦਾ ਸਮਾਂ, ਇਹਦੇ ਵਿੱਚ ਮਹਾਰਾਜ ਜੀ ਕਹਿੰਦੇ ਨਾਮ ਦਾ ਬੀਜ ਬੀਜਣਾ ਕਰੀਏ। ਮਹਾਰਾਜ ਜੀ ਕਹਿੰਦੇ ਇਹਦੇ ਵਿੱਚ ਗੁਰੂਆਂ ਨੂੰ ਮਿਲੀਏ, ਸਤ ਸੰਗਤ ਕਰੀਏ, ਰੱਬ ਦੇ ਪਿਆਰਿਆਂ ਦੀ ਸੰਗਤ ਕਰੀਏ, ਸਾਧੂਆਂ ਸੰਤਾਂ ਨੂੰ, ਗੁਰਮੁਖਾਂ ਨੂੰ ਮਿਲੀਏ। ਮਹਾਰਾਜ ਜੀ ਕਹਿੰਦੇ ਤਾਂ ਹੀ ਮਹਾਰਾਜ ਜੀ ਕਹਿੰਦੇ ਜੀਵਨ ਜਿਹੜਾ ਹੈ ਉਹ ਸਫਲਾ ਹੋ ਸਕਦਾ ਹੈ। ਤੇ ਮਹਾਰਾਜ ਸੱਚੇ ਪਾਤਸ਼ਾਹ ਜੀ ਕਹਿੰਦੇ ਇਹ ਦੁਰਲਭ ਜੀਵਨ ਹੈ। ਤੇ ਮਹਾਰਾਜ ਜੀ ਕਹਿੰਦੇ ਬਾਰ-ਬਾਰ ਪ੍ਰਾਪਤ ਹੋਣ ਵਾਲਾ ਨਹੀਂ। ਇਸ ਲਈ ਸਤਿਗੁਰੂ ਜੀ ਕਹਿੰਦੇ ਮਾਨਸ ਦੇਹ ਬਹੁਰ ਨਾ ਪਾਵੈ, ਕਛੂ ਉਪਾਓ ਮੁਕਤ ਕਾ ਕਰਵੇ। ਇਹ ਬਾਰ-ਬਾਰ ਨਹੀਂ ਮਿਲਣੀ ਮਹਾਰਾਜ ਜੀ ਕਹਿੰਦੇ। ਤੇ ਮਹਾਰਾਜ ਜੀ ਸੱਚੇ ਪਾਤਸ਼ਾਹ ਜੀ ਸਾਨੂੰ ਇਹ ਸਮਝਾਉਂਦੇ ਆ, ਦੀਨ ਦਿਆਲ ਪਾਤਸ਼ਾਹ ਮਹਾਰਾਜ ਜੀ ਕਹਿੰਦੇ ਕੁਛ ਉਪਾਅ ਕਰ ਲੈ ਭਾਈ, ਤੇਰੀ ਮੁਕਤੀ ਹੋ ਜਾਏ। ਤੇ ਦਰਗਾਹ ਦੇ ਅੰਦਰ ਕਰਮਾਂ ਦੇ ਸੌਦੇ, ਮਹਾਰਾਜ ਜੀ ਕਹਿੰਦੇ ਚੰਗਿਆਈਆਂ ਬੁਰਿਆਈਆਂ ਵਾਚੇ ਧਰਮ ਹਦੂਰ, ਕਰਮੀ ਆਪੋ ਆਪਣੀ ਕੇ ਨੇੜ ਕੇ। ਇਹ ਕਰਮਾਂ ਦਾ ਬੀਜ ਹੈ ਜੀ। ਤੇ ਮਹਾਰਾਜ ਜੀ ਕਹਿੰਦੇ ਭਾਈ ਜਿੱਦਾਂ ਦਾ ਬੀਜਾਂਗੇ ਉਦਾਂ ਦਾ ਵੱਢਾਂਗੇ। ਲੋੜੇ ਦਾਖ ਬਜੌਰੀਆਂ ਕਿੱਕਰ ਬੀਜੇ ਜੱਟ, ਹੰਡੇ ਉਨ ਪਤਾਇੰਦਾ ਪੈਂਦਾ ਲੋੜੇ ਪੱਟ। ਮਹਾਰਾਜ ਜੀ ਕਹਿੰਦੇ ਹੁਣ ਜੇ ਕਿੱਕਰ ਦਾ ਬੀਜ ਬੀਜਿਆ ਤਾਂ ਪਾਤਸ਼ਾਹ ਜੀ ਕਹਿੰਦੇ ਭਾਈ ਦਾਖਾਂ ਨਹੀਂ ਮਿਲਣੀਆਂ। ਮਹਾਰਾਜ ਜੀ ਕਹਿੰਦੇ ਡਰਾਈ ਫਰੂਟ ਨਹੀਂ ਮਿਲਣਾ। ਮਹਾਰਾਜ ਜੀ ਕਹਿੰਦੇ ਫਿਰ ਕੰਡੇ ਹੀ ਮਿਲਣੇ। ਇਸ ਲਈ ਸਾਨੂੰ ਗੁਰਪੁਰਖ ਕਹਿੰਦੇ ਆ ਭਾਈ ਚੰਗੇ ਕਰਮ ਕਰੀਏ, ਉਹਨਾਂ ਦਾ ਹੁਕਮ, ਉਹਨਾਂ ਦਾ ਆਦੇਸ਼ ਮੰਨੀਏ, ਸਭ ਸ੍ਰੇਸ਼ਟ ਕਰਮ ਹੈ। ਤੇ ਕਰਮ ਕਰਨਾ ਸਾਡੇ ਹੱਥ ਵਿੱਚ ਆ।
ਕਰਮ ਜਿਹੜਾ ਹੈ ਮਨੁੱਖ ਦੇ ਹੱਥ ਵਿੱਚ ਹੈ ਕਰਨਾ, ਲੇਕਿਨ ਇਹਦਾ ਫਲ ਪਰਮੇਸ਼ਰ ਦੇ ਹੱਥ ਵਿੱਚ ਹੈ। ਉਹ ਫਲ ਜਦੋਂ ਮਰਜ਼ੀ ਦੇ ਸਕਦਾ ਹੈ, ਇਹ ਉਹਦੀ ਮੌਜ ਹੈ। ਹੁਣ ਆਪਣੇ ਜੀਵਨ ਵਿੱਚ ਆਪਾਂ ਵੇਖਦੇ ਹਾਂ, ਆਪਾਂ ਹਾੜੀ ਸੋਣੀ ਵੇਖਦੇ ਹਾਂ, ਕੁਝ ਕੁ ਫਸਲਾਂ ਆ ਉਹ ਤਿੰਨ ਹੀ ਮਹੀਨੇ ਫਸਲ ਦੇ ਦਿੰਦੀਆਂ, ਕੁਝ ਕੁ ਫਸਲ ਆ ਉਹ ਆਪਣਾ ਝਾੜ ਜਿਹੜਾ ਉਹ ਛੇ ਮਹੀਨੇ ਦਿੰਦੀ ਹੈ। ਆਪਾਂ ਵੇਖਦੇ ਹਾਂ ਕਿ ਕੁਝ ਕੁ ਆਪਾਂ ਫਲਦਾਰ ਬੂਟੇ ਲਾਉਂਦੇ ਹਾਂ, ਕਿਸੇ ਦਾ ਕਿਸੇ ਨੂੰ ਫਲ ਪੈ ਜਾਂਦਾ ਸਾਲ ਦੇ ਅੰਦਰ ਅੰਦਰ, ਕਿਸੇ ਨੂੰ ਦੋ ਸਾਲਾਂ 'ਚ ਪੈਂਦਾ, ਕਿਸੇ ਨੂੰ ਤਿੰਨਾਂ 'ਚ ਪੈਂਦਾ। ਚਲੋ ਅੱਜ ਕੱਲ੍ਹ ਦਾ ਅਜੋਕਾ ਸਮਾਂ ਹਾਈਬ੍ਰਿਡ ਚੀਜ਼ਾਂ ਨੇ, ਛੇਤੀ ਫਲ ਲੱਗ ਜਾਂਦਾ, ਲੇਕਿਨ ਉਹ ਵੀ ਉਸ ਕੁਦਰਤ ਦੀ ਮੌਜ ਹੈ, ਪਰਮੇਸ਼ਰ ਦੀ ਮੌਜ ਹੈ। ਜੇਕਰ ਅਸੀਂ ਕਹੀਏ ਅਸੀਂ ਆਪਣੇ ਯਤਨ ਕਰਕੇ ਕਰ ਸਕਦੇ ਹਾਂ, ਨਹੀਂ, ਅਸੀਂ ਆਪਣੇ ਯਤਨ ਕਰਕੇ ਕੁਝ ਨਹੀਂ ਕਰ ਸਕਦੇ। ਸਮਰੱਥ ਪਰਮੇਸ਼ਵਰ ਹੈ, ਉਹ ਸਭ ਕੁਝ ਕਰਨਹਾਰ ਹੈ। ਮਹਾਰਾਜ ਜੀ ਕਹਿੰਦੇ ਭੇਖਾਰੀ ਤੇ ਰਾਜ ਕਰਾਵੇ, ਰਾਜੇ ਤੇ ਭਿਖਾਰੀ। ਉਹਦੀ ਮੌਜ ਹੈ, ਰਾਜੇ ਨੂੰ ਭਿਖਾਰੀ ਬਣਾ ਸਕਦਾ, ਭਿਖਾਰੀ ਨੂੰ ਉਹ ਰਾਜਾ ਬਣਾ ਸਕਦਾ, ਇਹ ਉਹਦੀ ਮੌਜ ਹੈ। ਸੋ ਇਦਾਂ ਹੀ ਜਿਹੜਾ ਇਮਲੀ ਦਾ ਦਰਖਤ ਹੈ ਨਾ, ਉਹਦੀ ਬਾਬਤ ਵਿਦਵਾਨ ਕਹਿੰਦੇ ਆ ਕਿ ਉਹ ਛੇਤੀ ਫਲ ਨਹੀਂ ਦਿੰਦਾ, ਉਹ ਵੀਹ ਪੱਚੀਆਂ ਸਾਲਾਂ ਬਾਅਦ ਫਲ ਦਿੰਦਾ ਇਮਲੀ ਦਾ ਦਰਖਤ ਜਿਹੜਾ। ਇਸ ਕਰਕੇ ਬਹੁਤਾਤ ਵਿੱਚ ਜਿਹੜਾ ਮਨੁੱਖ ਹੈ ਨਾ, ਉਹ ਇਮਲੀ ਦਾ ਦਰਖਤ ਨਹੀਂ ਲਾਉਂਦਾ। ਕਿਉਂ? ਉਹਨਾਂ ਦੀ ਮਨਸ਼ਾ ਇਹ ਹੁੰਦੀ ਹੈ ਕਿ ਅਸੀਂ ਕਿਹੜਾ ਇਹਦਾ ਫਲ ਖਾਣਾ ਹੈ, ਫਲ ਤਾਂ ਕਿਸੇ ਹੋਰ ਨੇ ਖਾਣਾ ਹੈ। ਕਹਿਣ ਤੋਂ ਭਾਵ ਇਹ ਹੈ ਕਿ ਕਰਮ ਸਾਡੇ ਹੱਥ ਵਿੱਚ ਹੈ, ਅਸੀਂ ਕੀ ਕਰਨਾ ਹੈ, ਲੇਕਿਨ ਉਹਦਾ ਫਲ ਜਿਹੜਾ ਹੈ ਉਹ ਪਰਮੇਸ਼ਰ ਦੇ ਹੱਥ ਵਿੱਚ ਹੈ, ਉਹਨੂੰ ਕਦੋਂ ਦੇਣਾ। ਹੋ ਸਕਦਾ ਪਰਮੇਸ਼ਰ ਉਸੇ ਵੇਲੇ ਹੀ ਦੇ ਦੇਵੇ, ਹੋ ਸਕਦਾ ਪਰਮੇਸ਼ਰ ਦੂਸਰੇ ਦਿਨ ਉਹਦਾ ਫਲ ਮਨੁੱਖ ਨੂੰ ਦੇ ਦੇਵੇ, ਹੋ ਸਕਦਾ ਹੈ ਮਨੁੱਖ ਨੂੰ ਉਹਦਾ ਫਲ ਪਰਮੇਸ਼ਰ ਜਿਹੜਾ ਉਹ ਸਾਲ ਵਿੱਚ ਦੇ ਦੇਵੇ, ਜਾਂ ਫਿਰ ਦੇਵੇ ਹੀ ਨਾ, ਇਸ ਜਨਮ 'ਚ ਦੇਵੇ ਹੀ ਨਾ। ਇਹ ਕਰਮ ਖੜਾ ਰਹਿ ਗਿਆ ਜਿਹੜਾ ਕੀਤਾ ਤੇ ਉਹਦਾ ਫਲ ਜਿਹੜਾ ਫਿਰ ਅਗਲੇ ਜਨਮ 'ਚ ਜਾ ਕੇ ਮਿਲੇ। ਕਿਉਂਕਿ ਜਦੋਂ ਜੀਵ ਮੁਕਤ ਹੁੰਦਾ ਹੈ ਉਹਦੇ ਕਰਮ ਜਿਹੜੇ ਆ ਉਹ ਖਤਮ ਹੋ ਜਾਂਦੇ। ਜਦੋਂ ਕਰਮ ਰਹਿ ਜਾਂਦੇ ਆ, ਇਹੀ ਕਰਮ ਉਹਦਾ ਦੁਬਾਰਾ ਜਨਮ ਕਰਵਾ ਦਿੰਦੇ ਆ। ਇਸ ਲਈ ਰੱਬ ਦੇ ਪਿਆਰਿਆਂ ਦਾ ਜੀਵਨ ਐਸਾ ਹੁੰਦਾ ਹੈ, ਉੱਚਾ ਸੁੱਚਾ, ਘੱਟ ਖਾਣਾ, ਘੱਟ ਬੋਲਣਾ, ਘੱਟ ਸੌਣਾ, ਭਜਨ ਕਰਨਾ, ਇਹ ਉਹਨਾਂ ਦਾ ਜੀਵਨ ਹੈ। ਉਹ ਕਿਸੇ ਦਾ ਮਾੜਾ ਨਹੀਂ ਕਰਦੇ, ਉਹ ਸਾਰਿਆਂ ਦਾ ਸਤਿਕਾਰ ਕਰਦੇ ਆ। ਉਹਨਾਂ ਦੀ ਇੱਕੋ ਹੀ ਮਨਸ਼ਾ ਹੁੰਦੀ ਆ, ਘਟ ਘਟ ਮੈਂ ਹਰ ਜੂ ਬਸੇ, ਸੰਤਨ ਕਿਹੋ ਪੁਕਾਰ। ਉਹ ਆਖਦੇ ਆ ਕਬੀਰ ਪੁੰਗਰਾ ਰਾਮ ਅਲੇਕਾ, ਸਭ ਗੁਰ ਪੀਰ ਹਮਾਰੇ। ਉਹ ਤਾਂ ਕਹਿੰਦੇ ਮਹਾਰਾਜ ਕਹਿੰਦੇ ਸਾਰੇ ਸਾਡੇ ਆ। ਮਾਨਸ ਕੀ ਜਾਤ ਸਭੇ ਏਕੇ ਪਹਿਚਾਨ। ਉਹ ਕਹਿੰਦੇ ਸਾਰੇ ਇੱਕੋ ਹੀ। ਇਸੇ ਕਰਕੇ ਸਤਿਕਾਰਯੋਗ ਸਾਧ ਸੰਗਤ ਜੀ, ਜਿਹੜੇ ਰੱਬ ਦੇ ਪਿਆਰੇ ਨੇ ਉਹ ਕਿਸੇ ਨਾਲ ਵਿਤਕਰਾ ਨਹੀਂ ਕਰਦੇ, ਨਾ ਤਾਂ ਜਾਤ ਦੇ ਨਾਂ ਤੇ, ਨਾ ਹੀ ਅਮੀਰੀ ਗਰੀਬੀ ਦੇ ਨਾਂ ਤੇ, ਨਾ ਹੀ ਧਰਮ ਦੇ ਨਾਂ ਤੇ। ਉਹ ਪ੍ਰੇਮ ਦੇਖਦੇ ਕਿ ਕਿਹੜਾ ਜੀਵ ਉਹਨਾਂ ਨੂੰ ਕਿਤਨਾ ਪ੍ਰੇਮ ਕਰਦਾ। ਇਸ ਲਈ ਰੱਬ ਦੇ ਪਿਆਰਿਆਂ ਦੀ ਸ਼ਰਨ 'ਚ ਹਰ ਇੱਕ ਦੁਨੀਆ ਦਾ ਪ੍ਰਾਣੀ, ਚਾਰ ਵਰਨਾਂ ਵੰਡੀਆਂ ਹੋਈਆਂ ਨੇ ਤੇ ਮਹਾਰਾਜ ਕਹਿੰਦੇ ਚਾਰੇ ਵਰਨਾਂ ਰੱਬ ਦੇ ਪਿਆਰਿਆਂ ਦੇ ਚਰਨਾਂ ਵਿੱਚ ਝੁਕਦੀਆਂ ਨੇ।
ਤੇ ਗੁਰੂ ਪਾਤਸ਼ਾਹ ਜੀ ਨੇ ਸਾਨੂੰ ਇਹੀ ਉਪਦੇਸ਼ ਦਿੱਤਾ ਹੈ ਕਿ ਭਾਈ ਕਰਮ ਚੰਗੇ ਕਰਨੇ, ਚੰਗੇ ਕਰਮ ਕਰਾਂਗੇ ਤਾਂ ਦਰਗਾਹ ਦੇ ਵਿੱਚ ਮਾਣ ਮਿਲੇਗਾ। ਜਿਹੜੇ ਜੀਵ ਜਾਂਦੇ ਆ, ਭਜਨ ਕਰਕੇ ਜਾਂਦੇ ਆ, ਬੰਦਗੀ ਕਰਕੇ ਜਾਂਦੇ ਆ, ਰੇ ਰੇ ਦਰਗਹਿ ਕਹੇ ਨਾ ਕਹੂ ਆਓ ਬੈਠ ਆਦਰ ਸਭ ਦੇ, ਉਹਨਾਂ ਨੂੰ ਸਤਿਕਾਰ ਮਿਲਦਾ। ਉਹਨਾਂ ਨੂੰ ਇੱਥੇ ਵੀ ਸਤਿਕਾਰ ਆ ਤਾਂ ਉਹਨਾਂ ਨੂੰ ਦਰਗਾਹ ਦੇ ਵਿੱਚ ਵੀ ਸਤਿਕਾਰ ਆ। ਇਸ ਲਈ ਬਾਣੀ ਔਰ ਗੁਰਪੁਰਖਾਂ ਦਾ ਉਪਦੇਸ਼ ਇਹੀ ਹੈ ਕਿ ਭਾਈ ਕਰਮ ਚੰਗੇ ਕਰਨੇ ਚਾਹੀਦੇ, ਕਿਸੇ ਨਾਲ ਈਰਖਾ ਨਹੀਂ ਕਰਨੀ ਚਾਹੀਦੀ, ਕਿਸੇ ਨਾਲ ਮਾੜਾ ਨਹੀਂ ਕਰਨਾ ਚਾਹੀਦਾ। ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਜੀ ਫਰਮਾਨ ਕਰਦੇ ਆ, ਅਸੀਂ ਕਿਸੇ ਨਾਲ ਮਾੜਾ ਕਰਾਂਗੇ ਤਾਂ ਮਹਾਰਾਜ ਜੀ ਕਹਿੰਦੇ ਭਾਈ ਤੇਰੇ ਅੱਗੇ ਵੀ ਉਹੀ ਆਵੇਗਾ, ਕਿਉਂਕਿ ਬੀਜ ਤਾਂ ਤੇਰਾ ਹੀ ਹੈ, ਫਿਰ ਫਲ ਵੀ ਤੂੰ ਹੀ ਖਾਵੇਂਗਾ ਉਹਦਾ। ਇੱਕ ਹੱਥ ਲੈ ਤਾਂ ਦੂਜੇ ਹੱਥ ਦੇ, ਇਹ ਚੱਲਦਾ ਹੈ ਇੱਥੇ। ਇੱਕ ਹੱਥ ਨਾਲ ਜਿਹੜਾ ਕਰਮ ਅਸੀਂ ਕਰਾਂਗੇ, ਦੂਸਰੇ ਹੱਥ ਨਾਲ ਸਾਨੂੰ ਪ੍ਰਾਪਤ ਹੋ ਜਾਵੇਗਾ। ਤੇ ਮਹਾਰਾਜ ਜੀ ਕਹਿੰਦੇ ਅਸੀਂ ਗੁਰੂਆਂ ਨੂੰ ਨਹੀਂ ਦੋਸ਼ ਦੇ ਸਕਦੇ ਕਿ ਲੈ ਜੀ ਸਾਡੇ ਨਾਲ ਮਾੜਾ ਹੋ ਰਿਹਾ ਆ। ਜਦੋਂ ਕੋਈ ਸਾਡੇ ਤੇ ਦੁੱਖ ਤਕਲੀਫ ਆ ਜਾਂਦੀ ਆ, ਸਰੀਰ ਨੂੰ ਕੋਈ ਰੋਗ ਲੱਗ ਜਾਂਦਾ ਜਾਂ ਕਿ ਸਾਨੂੰ ਕਿਸੇ ਕੰਮ ਤੋਂ ਘਾਟਾ ਪੈ ਜਾਂਦਾ, ਫਿਰ ਦੋਸ਼ ਅਸੀਂ ਆਪਣੇ ਗੁਰੂਆਂ ਨੂੰ ਦਿੰਦੇ, ਅਸੀਂ ਸਾਧੂਆਂ ਨੂੰ ਦਿੰਦੇ। ਮਹਾਰਾਜ ਜੀ ਕਹਿੰਦੇ ਉਹ ਥੋੜ੍ਹਾ ਕਿਸੇ ਦਾ ਮਾੜਾ ਕਰਦੇ, ਭਾਈ ਤੇਰਾ ਆ, ਦੱਦਾ ਦੋਸ਼ ਨਾ ਦਿਓ ਕਿਸੇ ਦੋਸ਼ ਕਰਮਾ ਆਪਣਿਆ, ਜੋ ਮੈਂ ਕੀਆ ਸੋ ਮੈਂ ਪਾਇਆ, ਦੋਸ਼ ਨਾ ਦੀਜੇ ਅਵਰ। ਮਹਾਰਾਜ ਜੀ ਕਹਿੰਦੇ ਜੋ ਕੀਤਾ ਉਹੀ ਪ੍ਰਾਪਤ ਕੀਤਾ, ਜੋ ਬੀਜਿਆ ਸੀ ਉਹੀ ਵੱਢ ਲਿਆ ਆ। ਫਿਰ ਮਹਾਰਾਜ ਜੀ ਕਹਿੰਦੇ ਦੋਸ਼ ਕਿਸੇ ਨੂੰ ਕਾਹਤੋਂ ਦਈਏ? ਇਸ ਲਈ ਸਾਨੂੰ ਗੁਰਪੁਰਖ ਕਹਿੰਦੇ ਆ, ਮਹਾਰਾਜ ਜੀ ਕਹਿੰਦੇ ਕਬੀਰ ਸਾਚਾ ਸਾਹਿਬ ਕਿਆ ਕਰੇ ਜੋ ਸਿੱਖਾ ਮੈਂ ਚੂਕ, ਅੰਧੇ ਏਕ ਨਾ ਲਾਗਈ ਜੋ ਬਾਂਸ ਵਜਾਈਏ ਫੂਕ। ਕੀ ਕਰੂਗਾ ਮਹਾਰਾਜ ਜੀ ਕਹਿੰਦੇ ਤੇਰਾ ਪੂਰਾ ਗੁਰੂ, ਤੇਰਾ ਸੱਚਾ ਗੁਰੂ, ਜਦ ਤੂੰ ਗੁਰੂ ਦੀ ਮੰਨੀ ਨਹੀਂ। ਉਦਾਹਰਣ ਦਿੰਦੇ ਆ ਮਹਾਰਾਜ ਬਾਂਸ ਦੀ, ਬਾਂਸ ਅੰਦਰੋਂ ਖਾਲੀ ਹੈ, ਉਦੋਂ ਇੱਕ ਪਾਸੇ ਦੀ ਫੂਕ ਮਾਰਾਂਗੇ ਦੂਸਰੇ ਪਾਸੋਂ ਦੀ ਫੂਕ ਨਿਕਲ ਜਾਵੇਗੀ, ਇੱਕ ਪਾਸੋਂ ਦੀ ਹਵਾ ਮਾਰਾਂਗੇ ਉਹਦੇ ਦੂਸਰੇ ਪਾਸੋਂ ਦੀ ਹਵਾ ਨਿਕਲ ਜਾਵੇਗੀ। ਮਹਾਰਾਜ ਜੀ ਕਹਿੰਦੇ ਇਦਾਂ ਹੀ ਤੂੰ ਆਪਣੇ ਗੁਰੂਆਂ ਦਾ ਬਚਨ ਇੱਕ ਕੰਨ ਤੋਂ ਸੁਣਿਆ, ਦੂਸਰੇ ਤੋਂ ਕੱਢ ਦਿੱਤਾ, ਆਪਣੇ ਹਿਰਦੇ 'ਚ ਨਹੀਂ ਵਸਾਇਆ, ਉਹਦੇ ਤੇ ਅਮਲ ਨਹੀਂ ਕੀਤਾ, ਉਸ ਬਚਨ ਨੂੰ ਆਪਣੀ ਜ਼ਿੰਦਗੀ ਵਿੱਚ ਨਹੀਂ ਢਾਲਿਆ। ਫਿਰ ਮਹਾਰਾਜ ਜੀ ਕਹਿੰਦੇ ਤੇਰੂ ਤੇਰੇ ਗੁਰੂ ਕੀ ਕਰਨਗੇ? ਪ੍ਰੇਮ ਤਾਂ ਮਹਾਰਾਜ ਜੀ ਕਹਿੰਦੇ ਭਾਈ ਤੇਰਾ ਤਾਂ ਜੇਕਰ ਤੂੰ ਗੁਰੂਆਂ ਦਾ ਬਚਨ ਮੰਨੇ। ਪ੍ਰੇਮ ਪ੍ਰੇਮ ਕਹਿਣ ਦੇ ਨਾਲ ਪ੍ਰੇਮ ਨਹੀਂ ਹੁੰਦਾ। ਰੋਟੀ ਰੋਟੀ ਕਹਿਣ ਦੇ ਨਾਲ ਜਿਹੜੀ ਆ ਉਹ ਭੁੱਖ ਨਹੀਂ ਮਿਟਦੀ, ਪਾਣੀ ਪਾਣੀ ਕਹਿਣ ਦੇ ਨਾਲ ਪਿਆਸ ਨਹੀਂ ਮਿਟਦੀ। ਜਿਹਦਾ ਪ੍ਰੇਮ ਹੈ ਗੁਰੂਆਂ ਦੇ ਨਾਲ ਫਿਰ ਉਹ ਪ੍ਰੇਮ ਕਮਾਉਂਦਾ ਹੈ, ਉਹ ਬਚਨ ਕਮਾਉਂਦਾ ਗੁਰੂਆਂ ਦਾ। ਇਤਿਹਾਸ ਪੜ੍ਹੀਏ, ਜਿਨ੍ਹਾਂ ਨੇ ਪ੍ਰੇਮ ਕੀਤਾ ਹੱਸ ਹੱਸ ਕੇ ਉਹਨੀ ਆਪਣੀਆਂ ਜਿੰਦੜੀਆਂ ਵਾਰ ਦਿੱਤੀਆਂ ਗੁਰੂਆਂ ਦੇ ਉੱਤੋਂ, ਜਿਨ੍ਹਾਂ ਨੇ ਪ੍ਰੇਮ ਕੀਤਾ ਆਪਣੇ ਗੁਰੂਆਂ ਦੇ ਨਾਲ।
ਤੇ ਫਿਰ ਗੁਰੂ ਨੇ ਵੀ ਉਹਨਾਂ ਤੇ ਤਰੁੱਠ ਕਰਕੇ ਉਹਨਾਂ ਦਾ ਲੋਕ ਵੀ ਸਵਾਰਿਆ ਤੇ ਗੁਰੂ ਨੇ ਉਹਨਾਂ ਦਾ ਪਰਲੋਕ ਵੀ ਸਵਾਰਿਆ। ਖੇਡ ਸਾਰੀ ਕਰਮਾਂ ਦੀ, ਜਿਹੋ ਜਿਹਾ ਕਰਮ ਕਰਾਂਗੇ ਉਹੋ ਜਿਹਾ ਵੱਢਾਂਗੇ। ਭਾਵੇਂ ਗੁਰੂ ਦੇ ਨੇੜੇ ਰਹੀਏ, ਭਾਵੇਂ ਗੁਰੂ ਦੇ ਦੂਰ ਰਹੀਏ। ਮਹਾਰਾਜ ਜੀ ਕਹਿੰਦੇ ਜਿਹਨੂੰ ਡਰਿਆ ਉਹਨੂੰ ਦੂਰ ਰਹਿ ਕੇ ਵੀ ਗੁਰੂ ਦਾ ਡਰ ਰਹਿੰਦਾ ਕਿ ਭਾਈ ਮੇਰੇ ਹੱਥੋਂ ਕੋਈ ਐਸਾ ਕਰਮ ਨਾ ਹੋ ਜਾਵੇ, ਮੇਰੇ ਹੱਥੋਂ ਕੋਈ ਐਸਾ ਪਾਪ ਨਾ ਹੋ ਜਾਵੇ ਜਿਹੜਾ ਮੈਨੂੰ ਮੇਰੇ ਗੁਰੂ ਤੋਂ ਦੂਰ ਲੈ ਜਾਵੇ। ਇਹ ਪ੍ਰੇਮੀਆਂ ਦੀ ਖੇਡ ਹੈ, ਜਿਹੜੇ ਪ੍ਰੇਮ ਕਰਦੇ ਆਪਣੇ ਗੁਰੂ ਨਾਲ, ਉਹ ਇੱਕ ਇੱਕ ਕਦਮ ਜਿਹੜਾ ਉਹ ਗੁਰੂ ਦੇ ਭੈ ਵਿੱਚ ਚੱਲਦੇ ਆ, ਪਰਮੇਸ਼ਰ ਦੇ ਭੈ ਵਿੱਚ ਚੱਲਦੇ ਆ ਕਿ ਸਾਡਾ ਮੁਰਸ਼ਿਦ ਸਾਡੇ ਕੋਲ ਰੁੱਸ ਨਾ ਜਾਵੇ। ਇਹ ਪੂਰਿਆਂ ਦੀ ਨਿਸ਼ਾਨੀ ਹੈ। ਤੇ ਜਦੋਂ ਇਹੋ ਜਿਹੇ ਪੂਰਿਆਂ ਮੁਰਸ਼ਿਦਾਂ ਦੇ ਸੇਵਕ ਭਟਕ ਵੀ ਜਾਣ ਤਾਂ ਗੁਰੂ ਆਪ ਫਿਰ ਉਂਗਲੀ ਫੜ ਕੇ ਉਹਨਾਂ ਨੂੰ ਸਿੱਧੇ ਰਾਹੇ ਪਾਉਂਦਾ। ਗੁਰੂ ਐਸਾ ਮਾਰਗਦਰਸ਼ਨ ਕਰਦਾ ਹੈ। ਗੁਰੂ ਨਾਲ ਰਿਸ਼ਤਾ ਤਾਂ ਆ ਜੇਕਰ ਅਸੀਂ ਗੁਰੂ ਦੇ ਬਚਨ ਮੰਨਦੇ। ਗੁਰੂ ਦੇ ਬਚਨ ਨਹੀਂ ਮੰਨੇ, ਮਹਾਰਾਜ ਜੀ ਕਹਿੰਦੇ ਭਾਈ ਫਿਰ ਤੇਰਾ ਕਾਹਦਾ ਰਿਸ਼ਤਾ ਰਹਿ ਗਿਆ ਗੁਰੂ ਦੇ ਨਾਲ। ਇਸ ਲਈ ਗੁਰੂ ਜਨਾਂ ਨੇ ਬਾਣੀ ਵਿੱਚ ਇਹੀ ਸਮਝਾਇਆ। ਮਹਾਰਾਜ ਜੀ ਕਹਿੰਦੇ ਜੋ ਗੁਰ ਕਹੇ ਸੋਈ ਭਲ ਮਾਨੋ, ਐਸੀ ਭਗਤ ਕਮਾਨੋ। ਬਚਨ ਮੰਨਣਾ ਚਾਹੀਦਾ ਹੈ ਗੁਰੂ ਦਾ। ਜੋ ਗੁਰ ਕਹੇ, ਜੋ ਗੁਰੂ ਨੇ ਕਹਿ ਦਿੱਤਾ। ਤੇ ਉਹਨਾਂ ਦਾ ਬਚਨ ਮਹਾਰਾਜ ਕਹਿੰਦੇ ਸਾਰਿਆਂ ਵਾਸਤੇ ਪ੍ਰਥਾਏ ਸਾਖੀ ਮਹਾਂਪੁਰਖ ਬੋਲਦੇ ਸਾਂਝੀ ਸਗਲ ਜਹਾਨ। ਖੱਤਰੀ ਬ੍ਰਾਹਮਣ ਸ਼ੂਦ ਵੈਸ਼ ਉਪਦੇਸ਼ ਚੌ ਵਰਨਾ ਕੋ ਸਾਂਝਾ। ਉਹਨਾਂ ਦਾ ਉਪਦੇਸ਼ ਸਾਰਿਆਂ ਵਾਸਤੇ ਹੈ, ਪੂਰੀ ਮਨੁੱਖਤਾ ਵਾਸਤੇ ਹੈ। ਉਹਨਾਂ ਦੇ ਚਰਨਾਂ ਵਿੱਚ ਜਿਹੜਾ ਵੀ ਆਇਆ ਉਹ ਲਾਹਾ ਲੈ ਕੇ ਗਿਆ। ਜਿੱਦਾਂ ਝਰਨੇ ਦੇ ਕੋਲੋਂ, ਪਾਣੀ ਦੇ ਸੋਮੇ ਦੇ ਕੋਲੋਂ ਕੋਈ ਵੀ ਪਿਆਸਾ ਨਹੀਂ ਮੁੜਦਾ, ਬ੍ਰਿਕਸ਼ ਹੋਵੇ ਫਲਦਾਰ ਉਹਦੇ ਕੋਲੋਂ ਕੋਈ ਭੁੱਖਾ ਨਹੀਂ ਮੁੜਦਾ, ਐਦਾਂ ਹੀ ਰੱਬ ਦੇ ਪਿਆਰਿਆਂ ਕੋਲੋਂ ਕਦੀ ਕੋਈ ਖਾਲੀ ਨਹੀਂ ਮੁੜਦਾ। ਤੁਹਾਡੀ ਭਾਵਨਾ ਹੋਣੀ ਚਾਹੀਦੀ ਹੈ, ਤੁਹਾਡਾ ਮਨ ਦਾ ਪਾਤਰ ਸਾਫ਼ ਹੋਣਾ ਚਾਹੀਦਾ ਹੈ। ਤੁਸੀਂ ਨਿਸ਼ਚੇ ਹੀ ਪਰਮੇਸ਼ਰ ਕੋਲੋਂ ਤੇ ਉਹਦੇ ਪਿਆਰਿਆਂ ਕੋਲੋਂ ਆਪਣੇ ਮਨ ਦਾ ਪਾਤਰ ਭਰ ਕੇ ਲੈ ਕੇ ਆਵੋਗੇ। ਜੇ ਤੁਹਾਡਾ ਮਨ ਦਾ ਪਾਤਰ ਸਾਫ਼ ਆ, ਤੁਹਾਡੇ ਮਨ ਦਾ ਪਾਤਰ ਸ਼ੁੱਧ ਆ, ਤੁਹਾਡੇ ਮਨ ਦਾ ਭਾਂਡਾ, ਜੇਕਰ ਇਹਦੇ ਵਿੱਚ ਪਹਿਲੇ ਹੀ ਹਉਮੈ, ਹੰਕਾਰ, ਈਰਖਾ ਭਰੀ ਆ ਤੇ ਇਹ ਕੋਲ ਰਹਿ ਕੇ ਵੀ ਇਹਦੇ ਵਿੱਚ ਕੁਝ ਨਹੀਂ ਗੁਰੂਆਂ ਕੋਲੋਂ ਖੱਟਿਆ ਜਾਂਦਾ। ਸੋ ਗੁਰਪੁਰਖ ਇਹੀ ਸਮਝਾਉਂਦੇ ਆ ਭਾਈ ਚੰਗੇ ਕਰਮ ਕਰੀਏ, ਕਰਮਾਂ ਦੇ ਸੌਦੇ ਆ ਤੇ ਕਰਮ ਵੱਢਣੇ ਪੈਂਦੇ। ਜਦੋਂ ਮਹਾਭਾਰਤ ਦਾ ਯੁੱਧ ਸਮਾਪਤ ਹੋਇਆ, ਕੌਰਵਾਂ ਤੇ ਪਾਂਡਵਾਂ ਦੇ ਵਿੱਚ ਯੁੱਧ ਹੋਇਆ। ਪਾਂਡਵਾਂ ਦੇ ਕੋਲ ਸੈਨਾ ਥੋੜੀ ਸੀ, ਕੌਰਵਾਂ ਦੇ ਕੋਲ ਜ਼ਿਆਦੀ ਸੀ, ਲੇਕਿਨ ਸਮੇਂ ਦੇ ਅਵਤਾਰ ਭਗਵਾਨ ਕ੍ਰਿਸ਼ਨ ਜੀ ਮਹਾਰਾਜ ਜਿਹੜੇ ਸੀ ਉਹ ਪਾਂਡਵਾਂ ਵੱਲ ਸੀ। ਤੇ ਜਿਹਦੇ ਵੱਲ ਪਰਮੇਸ਼ਰ ਹੋਵੇ, ਪਰਮੇਸ਼ਰ ਦਾ ਪਿਆਰਾ ਹੋਵੇ, ਉਹ ਕਦੀ ਨਹੀਂ ਹਾਰਦਾ। ਜਾਂ ਤੂੰ ਮੇਰੇ ਵੱਲ ਹੈ ਤਾਂ ਕਿਆ ਮੋ ਛੰਦਾ, ਤੁਧ ਸਭ ਕੁਛ ਮੈਨੂੰ ਸੌਂਪਿਆ ਜਾ ਤੇਰਾ ਬੰਦਾ। ਭਾਵੇਂ ਕਿ ਕੌਰਵਾਂ ਦੇ ਕੰਪੇਅਰ ਤੇ ਪਾਂਡਵਾਂ ਦੇ ਕੋਲ ਅੱਧੀ ਸੈਨਾ ਵੀ ਨਹੀਂ ਸੀ ਉਹਨਾਂ ਦੇ, ਫਿਰ ਵੀ ਪਰਮੇਸ਼ਵਰ ਦੀ ਕਿਰਪਾ, ਕਿਉਂਕਿ ਉਹਨਾਂ ਵੱਲ ਸਮੇਂ ਦੇ ਅਵਤਾਰ ਭਗਵਾਨ ਕ੍ਰਿਸ਼ਨ ਜੀ ਸਨ। ਉਹ ਮਹਾਭਾਰਤ ਦਾ ਯੁੱਧ ਜਿੱਤੇ ਤਾਂ ਜਿਹੜੇ ਕੌਰਵ ਸੀ, ਇਹਨਾਂ ਦਾ ਪਿਤਾ ਧ੍ਰਿਤਰਾਸ਼ਟਰ, ਉਹਦੇ ਸੌ ਪੁੱਤਰ ਸਨ। ਉਹਦੇ ਸੌ ਪੁੱਤਰ ਸੀ ਤੇ ਸੌ ਦਾ ਸੌ ਪੁੱਤਰ ਉਹਦਾ ਜਿਹੜਾ ਸੀ ਉਹ ਮਾਰਿਆ ਗਿਆ ਮਹਾਭਾਰਤ ਦੇ ਯੁੱਧ ਦੇ ਅੰਦਰ ਪਾਂਡਵਾਂ ਦੇ ਹੱਥੋਂ। ਕ੍ਰਿਸ਼ਨ ਜੀ ਮਹਾਰਾਜ ਸਮੇਂ ਦੇ ਅਵਤਾਰ ਅਫਸੋਸ ਕਰਨ ਵਾਸਤੇ, ਦੁੱਖ ਸਾਂਝਾ ਕਰਨ ਵਾਸਤੇ korwan da pita dharitrashtra ਦੇ ਕੋਲ, ਜੋ ਅੱਖਾਂ ਤੋਂ ਹੀਣ ਸੀ, ਜੋ ਸੂਰਦਾਸ ਸੀ, ਭਾਵ ਕਿ ਜਿਹਨੂੰ ਦਿਸਦਾ ਨਹੀਂ ਸੀ, ਅੱਖਾਂ ਤੋਂ Anna ਸੀ, ਉਹਦੇ ਕੋਲ ਗਏ। ਉਹਦੇ ਕੋਲ ਗਏ, ਮਹਾਂਪੁਰਖਾਂ ਨੇ ਜਾ ਕੇ ਦੁੱਖ ਸਾਂਝਾ ਕੀਤਾ ਤੇ ਉਹਨੂੰ ਬੇਨਤੀ ਕੀਤੀ। ਕਹਿੰਦਾ ਮਹਾਰਾਜ ਤੁਸੀਂ ਸਮੇਂ ਦੇ ਅਵਤਾਰ ਹੋ। ਕਹਿੰਦਾ ਮਹਾਰਾਜ ਮੈਂ ਆਪਣੇ ਪਿਛਲੇ ਪਚਾਨਵੇਂ ਜਨਮ ਜਾਣਦਾ। ਧ੍ਰਿਤਰਾਸ਼ਟਰ ਉਹਦੀ ਕਿਤਨੀ ਕਮਾਈ ਹੋਵੇਗੀ, ਉਹਦੇ ਪਾਸ ਕਿਤਨਾ ਨਾਮ ਹੋਵੇਗਾ ਕਿ ਉਹ ਆਪਣੇ ਪਿਛਲੇ ਪਚਾਨਵੇਂ ਜਨਮਾਂ ਨੂੰ ਜਾਣਦਾ। ਤੇ ਕਹਿੰਦਾ ਮਹਾਰਾਜ ਮੈਂ ਕੋਈ ਐਸਾ ਕਰਮ ਨਹੀਂ ਕੀਤਾ ਜਿਹਦੇ ਕਰਕੇ ਮੈਂ ਦ੍ਰਿਸ਼ਟੀ ਤੋਂ ਹੀਣ, ਮੈਂ ਅੱਖਾਂ ਤੋਂ ਹੀਣ ਹੋਇਆ ਤੇ ਮੇਰੇ ਹੁੰਦਿਆਂ, ਮੇਰੇ ਜਿਉਂਦਿਆਂ ਮੇਰਾ ਸੌ ਪੁੱਤਰ ਮਰ ਗਿਆ। ਮਹਾਰਾਜ ਮੈਂ ਐਸਾ ਕੋਈ ਕਰਮ ਨਹੀਂ ਸੀ ਕੀਤਾ। ਤੇ ਮਹਾਰਾਜ ਤੁਸੀਂ ਸਮੇਂ ਦੇ ਅਵਤਾਰ ਹੋ, ਕਿਰਪਾ ਕਰੋ ਮੇਰਾ ਸ਼ੰਕਾ ਦੂਰ ਕਰੋ, ਮੇਰੇ ਨਾਲ ਇਹ ਭਾਣਾ ਕਿਉਂ ਵਰਤਿਆ, ਮੈਂ ਤਾਂ ਕੋਈ ਮਾੜਾ ਕਰਮ ਹੀ ਨਹੀਂ ਕੀਤਾ। ਤਾਂ ਮਹਾਰਾਜ ਕ੍ਰਿਸ਼ਨ ਜੀ ਕਹਿੰਦੇ ਰਾਜਨ ਹਰ ਇੱਕ ਨੂੰ ਆਪਣੇ ਕਰਮਾਂ ਦਾ ਮਿਲਦਾ, ਕਰਮਾਂ ਤੋਂ ਬਗੈਰ ਕਿਸੇ ਦੇ ਨਾਲ ਕੋਈ ਵੀ ਮਾੜਾ ਨਹੀਂ ਹੁੰਦਾ, ਕਿਸੇ ਨਾਲ ਕੋਈ ਚੰਗਾ ਨਹੀਂ ਹੁੰਦਾ। ਭਾਈ ਇਹ ਵੀ ਤੇਰੇ ਕਰਮ ਹੋਣਗੇ। ਉਹ ਕਹਿੰਦਾ ਮਹਾਰਾਜ ਮੈਂ ਤਾਂ ਕੋਈ ਕਰਮ ਹੀ ਨਹੀਂ ਕੀਤਾ, ਮੈਂ ਆਪਣੇ ਪਿਛਲੇ ਪਚਾਨਵੇਂ ਜਨਮ ਜਾਣਦਾ, ਮਹਾਰਾਜ ਮੈਂ ਕੋਈ ਐਸਾ ਕਰਮ ਨਹੀਂ ਕੀਤਾ ਕਿ ਮੈਂ Anna ਹੋ ਗਿਆ, ਮੇਰਾ ਜੀਵਨ ਇਸ ਜਨਮ ਵਿੱਚ ਮੈਨੂੰ ਅੰਨੇ ਦਾ ਮੇਰਾ ਜਨਮ ਹੋਇਆ, ਮੇਰੇ ਜਿਉਂਦਿਆਂ ਜੀ ਮੇਰਾ ਸੌ ਪੁੱਤਰ ਮਰ ਗਿਆ। ਭਗਵਾਨ ਕ੍ਰਿਸ਼ਨ ਜੀ ਮਹਾਰਾਜ ਜੀ ਕਹਿੰਦੇ ਰਾਜਨ ਪਚਾਨਵੇਂ ਜਨਮ ਤਾਂ ਤੂੰ ਜਾਣਦਾ, ਉਦੋਂ ਵੀਹ ਪਿੱਛੇ ਚੱਲ। ਕਹਿੰਦਾ ਮਹਾਰਾਜ ਮੇਰੀ ਸਮਰੱਥਾ ਨਹੀਂ। ਚਲੋ ਕਿਰਪਾ ਕੀਤੀ ਮਹਾਰਾਜ ਸਮੇਂ ਦੇ ਅਵਤਾਰ ਭਗਵਾਨ ਕ੍ਰਿਸ਼ਨ ਜੀ ਮਹਾਰਾਜ, ਉਹਨਾਂ ਨੇ ਦਇਆ ਕੀਤੀ, ਦ੍ਰਿਸ਼ਟੀ ਦਿੱਤੀ, ਪਿਛਲੇ ਜਨਮ ਵੇਖਦੇ ਜੀ। ਕੀ ਵੇਖਦਾ ਹੈ? ਇੱਕ ਸੌ ਇੱਕ ਜਨਮ ਜਿਹੜਾ ਧ੍ਰਿਤਰਾਸ਼ਟਰ ਦਾ ਹੈ, ਉਹਦੇ ਵਿੱਚੋਂ ਖੇਤਾਂ ਦੇ ਵਿੱਚੋਂ ਇੱਕ ਟਿੱਡਾ, ਇੱਕ ਕੀੜਾ ਫੜਦਾ ਤੇ ਬਬੂਲ ਦਾ ਕਾਂਟਾ, ਜਿਹੜਾ ਬਬੂਲ ਦਾ ਕਾਂਟਾ ਉਹ ਬਹੁਤ ਵੱਡਾ ਹੁੰਦਾ ਸਾਈਜ਼ ਦੇ ਅੰਦਰ, ਉਸ ਬਬੂਲ ਦੇ ਕਾਂਟੇ ਨੂੰ ਫਿਰ ਉਸ ਟਿੱਡੇ ਦੀਆਂ ਅੱਖਾਂ ਦੇ ਵਿੱਚ ਮਾਰਦਾ। ਭਗਵਾਨ ਜੀ ਕਹਿੰਦੇ ਮੇਰੇ ਪਹਿਲੇ ਸਵਾਲ ਦਾ ਜਨਮ ਹੈ।
ਤੇਰਾ ਉਹ ਕੀਤਾ ਹੋਇਆ ਕਰਮ ਹੁਣ ਪ੍ਰਗਟ ਹੋਇਆ, ਤੈਨੂੰ ਇਸ ਜਨਮ ਵਿੱਚ ਮਿਲਿਆ। ਇੱਕ ਸੌ ਇੱਕ ਸਾਲ ਬਾਅਦ ਉਹਦਾ ਜਿਹੜਾ ਕਰਮ ਸੀ ਉਹਦਾ ਫਲ ਮਿਲਿਆ ਉਹਨੂੰ, ਤੇ ਉਹਦਾ ਜਨਮ ਅੰਨੇ ਦਾ ਹੋਇਆ। ਕਹਿੰਦਾ ਮਹਾਰਾਜ ਮੇਰਾ ਸੌ ਪੁੱਤਰ ਫਿਰ ਕਿਉਂ ਮਰਿਆ? ਭਗਵਾਨ ਜੀ ਕਹਿੰਦੇ ਤੇਰਾ ਜੀਵਨ ਰਾਜੇ ਦਾ ਸੀ, ਉਸ ਸਮੇਂ ਤੂੰ ਰਾਜਾ ਸੀ। ਕਹਿੰਦੇ ਤੇਰੀ ਨਗਰੀ 'ਚ ਚੱਕਰਵਰਤੀ ਸਾਧੂ ਆਏ, ਕਹਿੰਦੇ ਤੂੰ ਉਹਨਾਂ ਦੀ ਸੇਵਾ ਕੀਤੀ, ਉਹਨਾਂ ਦੀ ਸੇਵਾ ਕੀਤੀ ਤਾਂ ਕਹਿੰਦੇ ਫਿਰ ਤੂੰ ਉਹਨਾਂ ਨੂੰ ਬੇਨਤੀ ਕੀਤੀ ਕਿ ਮਹਾਰਾਜ ਮੇਰੇ ਤੇ ਕਿਰਪਾ ਕਰੋ, ਮੈਨੂੰ ਸਾਧਨ ਦੱਸੋ ਕਿ ਮੇਰਾ ਰਾਜ ਸਦਾ ਕਾਇਮ ਰਵੇ। ਤਾਂ ਮਹਾਂਪੁਰਖਾਂ ਨੇ ਤੈਨੂੰ ਦੋ ਗੱਲਾਂ ਦੱਸੀਆਂ। ਮਹਾਂਪੁਰਖ ਕਹਿੰਦੇ ਭਾਈ ਇੱਕ ਤਾਂ ਸਾਧੂਆਂ ਦੀ ਸੰਤਾਂ ਦੀ ਸੇਵਾ ਕਰਿਆ ਕਰ, ਦੂਸਰਾ ਦੂਸਰਾ ਮਹਾਰਾਜ ਕਹਿੰਦੇ ਆਪਣੇ ਮਹਿਲ ਦੇ ਅੰਦਰ ਹੰਸਾਂ ਦਾ ਜੋੜਾ ਰੱਖ, ਤੇ ਮਹਾਰਾਜ ਕਹਿੰਦੇ ਉਹਨਾਂ ਦੀ ਵੀ ਸੇਵਾ ਕਰਿਆ ਕਰ। ਜਿਹੜੇ ਹੰਸ ਆ ਉਹਨਾਂ ਦਾ ਖਾਣਾ ਸੁੱਚੇ ਮੋਤੀ ਤੇ ਕੇਵਲ ਦੁੱਧ ਹੈ, ਉਹ ਇਹਨਾਂ ਦੋਨਾਂ ਦੋਨਾਂ ਚੀਜ਼ਾਂ ਤੋਂ ਬਗੈਰ ਹੰਸ ਕੁਝ ਨਹੀਂ ਛਕਦੇ। ਕਹਿੰਦੇ ਭਾਈ ਤੂੰ ਸਾਧੂਆਂ ਦਾ ਬਚਨ ਮੰਨਿਆ, ਤੂੰ ਆਏ ਗਏ ਸੰਤ ਦੀ ਸੇਵਾ ਕਰਨੀ, ਮਨੋਂ ਕਰਨੀ ਸੇਵਾ ਤੂੰ ਉਹਨਾਂ ਦੀ। ਮਹਾਂਪੁਰਖਾਂ ਨੇ ਹੁਕਮ ਕੀਤਾ ਸੀ, ਕਹਿੰਦੇ ਤੂੰ ਹੰਸਾਂ ਦਾ ਜੋੜਾ ਰੱਖਿਆ, ਸੁੱਚੇ ਮੋਤੀ ਤੂੰ ਆਪਣੇ ਖਜ਼ਾਨੇ 'ਚ ਉਹਨਾਂ ਨੂੰ ਪਾਉਣ ਲੱਗਾ, ਤੇਰੇ ਖਜ਼ਾਨੇ 'ਚ ਬਰਕਤ ਪੈਣ ਲੱਗੀ। ਕਹਿੰਦੇ ਕਿ ਰੁੱਤ ਪ੍ਰਵਿਰਤ ਹੋਈ, ਜਦੋਂ ਰੁੱਤ ਪ੍ਰਵਿਰਤ ਹੋਈ ਤਾਂ ਕਹਿੰਦੇ ਉਹ ਜਿਹੜੇ ਹੰਸ ਤੇ ਹੰਸਣੀ ਸਨ ਉਹਨਾਂ ਨੇ ਸੌ ਬੱਚਾ ਪੈਦਾ ਕੀਤਾ। ਤੇ ਕਹਿੰਦੇ ਹੁਣ ਜਦੋਂ ਰੁੱਤ ਪ੍ਰਵਿਰਤ ਹੋਈ ਤਾਂ ਉਹ ਸਥਾਨ ਛੱਡ ਕੇ ਕਿਸੇ ਦੂਸਰੇ ਰਾਜ 'ਚ ਚਲੇ ਗਏ। ਬੱਚੇ ਉਹਨਾਂ ਦੇ ਕਹਿੰਦੇ ਤੇਰੇ ਮਹਿਲ ਵਿੱਚ ਸਨ, ਕਿਉਂਕਿ ਜਿਹੜੇ ਕੁਝ ਕੁ ਜਾਨਵਰ ਕੁਝ ਕੁ ਪੰਛੀ ਐਸੇ ਨੇ ਉਹਨਾਂ ਦਾ ਰੁੱਤ ਨਾਲ ਸੰਬੰਧ ਹੁੰਦਾ। ਜਿੱਦਾਂ ਜਿਹੜੀ ਕੋਇਲ ਹੈ ਉਹ ਗਰਮ ਮੌਸਮ ਵਿੱਚ ਰਹਿੰਦੀ ਹੈ, ਜਦੋਂ ਆਪਣੇ ਦੇਸ਼ ਦੇ ਅੰਦਰ ਗਰਮੀ ਦਾ ਮੌਸਮ ਹੁੰਦਾ ਹੈ, ਜੇਠ ਹਾੜ ਦੀਆਂ ਧੁੱਪਾਂ ਹੁੰਦੀਆਂ ਨੇ, ਉਸ ਸਮੇਂ ਕੋਇਲ ਜਿਹੜੀ ਹੈ ਫਿਰ ਉਹ ਇੱਥੇ ਪ੍ਰਵਾਸ ਕਰਦੀ ਹੈ। ਜਦੋਂ ਸਰਦੀ ਆ ਜਾਂਦੀ ਹੈ ਕੋਇਲ ਇਸ ਦੇਸ਼ ਨੂੰ ਛੱਡ ਕੇ ਕਿਸੇ ਹੋਰ ਪ੍ਰਾਂਤ ਵਿੱਚ ਚਲੇ ਜਾਂਦੀ ਹੈ, ਕਿਉਂਕਿ ਉਹ ਗਰਮ ਪ੍ਰਾਂਤ ਦਾ ਪੰਛੀ। ਇਸੇ ਤਰ੍ਹਾਂ ਮਹਾਰਾਜ ਕਹਿੰਦੇ ਕਿ ਭਾਈ ਉਹ ਪ੍ਰਵਾਸ ਵਾਸਤੇ ਬਾਹਰ ਚਲੇ ਗਏ, ਸਰਦੀ ਦਾ ਮੌਸਮ ਸੀ ਤੇ ਕਹਿੰਦੇ ਵਰਸ਼ਾ ਹੋ ਰਹੀ ਸੀ। ਤੂੰ ਆਪਣੇ ਰਸੋਈ ਨੂੰ ਬੁਲਾਇਆ, ਰਾਤਰੀ ਦਾ ਸਮਾਂ ਸੀ, ਤੇ ਉਹਨੂੰ ਆਖਿਆ ਕਿ ਭਾਈ ਮੇਰਾ ਮਨ ਮਾਸ ਖਾਣ ਨੂੰ ਕਰਦਾ ਹੈ, ਤੂੰ ਪ੍ਰਬੰਧ ਕਰ। ਕਹਿੰਦਾ ਰਸੋਈਆ ਰਾਜ ਦੇ ਵਿੱਚ ਗਿਆ, ਲੇਕਿਨ ਉਹਨੂੰ ਕਿਤਿਓਂ ਵੀ ਨਾ ਮਿਲਿਆ। ਜਦੋਂ ਉਹਨੂੰ ਕਿਤਿਓਂ ਵੀ ਮਾਸ ਦਾ ਪ੍ਰਬੰਧ ਨਾ ਹੋਇਆ ਤਾਂ ਕਹਿੰਦੇ ਉਹਨ ਆਪਣੇ ਜਾਨ ਤੋਂ ਡਰਦੇ ਨੇ, ਕਹਿੰਦੇ ਕਿ ਹੰਸ ਦਾ ਇੱਕ ਬੱਚਾ ਜਿਹੜਾ ਸੀ ਉਹ ਮਾਰ ਕੇ ਬਣਾ ਕਰਕੇ ਤੈਨੂੰ ਛਕਾਇਆ।
ਤੇ ਕਹਿੰਦੇ ਭਾਈ ਤੈਨੂੰ ਔਸ ਹੰਸ ਦਾ ਜਿਹੜਾ ਬੱਚਾ ਸੀ ਤੂੰ ਉਹਨੂੰ ਛਕਿਆ, ਮਹਾਰਾਜ ਜੀ ਕਹਿੰਦੇ ਤੈਨੂੰ ਬਹੁਤ ਸਵਾਦ ਲੱਗਾ। ਜਿਵੇਂ ਸਤਿਗੁਰੂ ਮਹਾਰਾਜ ਜੀ ਆਖਦੇ ਨੇ ਨਾ, ਖੰਡ ਖੰਡ ਕਰ ਭੋਜਨ ਕੀਨੋ ਤਉ ਨਾ ਬਿਸਰੋ ਪਾਨੀ, ਮੀਨ ਪਕਰ ਫਾਂਕਿਓ ਅਰ ਕਾਟਿਓ ਰਾਂਧ ਕੀਓ ਬਹੁ ਬਾਨੀ। ਖੰਡ ਖੰਡ ਕਰ ਭੋਜਨ ਕੀਨੋ ਤਉ ਨਾ ਬਿਸਰੋ ਪਾਨੀ। ਅਨੇਕਾਂ ਪ੍ਰਕਾਰਾਂ ਨਾਲ ਮਹਾਰਾਜ ਜੀ ਕਹਿੰਦੇ ਮੱਛੀ ਨੂੰ ਬਣਾ ਕਰਕੇ ਸੇਵਨ ਕਰਦਾ, ਲੇਕਿਨ ਉਹਦੀ ਪ੍ਰੀਤ ਫਿਰ ਵੀ ਮਹਾਰਾਜ ਜੀ ਕਹਿੰਦੇ ਪਿਆਸ, ਪਾਣੀ ਦੇ ਨਾਲ ਉਹਦੀ ਪ੍ਰੀਤ ਰਹਿੰਦੀ ਹੈ, ਪਿਆਸ ਲੱਗਦੀ ਹੈ ਮੱਛੀ ਖਾਣ ਵਾਲੇ। ਤੇ ਮਹਾਰਾਜ ਜੀ ਕਹਿੰਦੇ ਤੈਨੂੰ ਉਹ ਮਾਸ ਜਿਹੜਾ ਸੀ ਉਹ ਸਵਾਦਿਸ਼ਟ ਲੱਗਾ। ਮਹਾਰਾਜ ਕਹਿੰਦੇ ਤੂੰ ਸੌ ਦਿਨਾਂ 'ਚ ਸੌ ਬੱਚਾ ਹੰਸ ਦਾ ਖਾ ਗਿਆ। ਰੁੱਤ ਪ੍ਰਵਿਰਤ ਹੋਈ, ਹੰਸ ਹੰਸਣੀ ਦੁਬਾਰਾ ਵਾਪਸ ਆਏ। ਜਦੋਂ ਮਹਾਰਾਜ ਜੀ ਕਹਿੰਦੇ ਉਹ ਆਏ, ਉਹਨੀ ਤੇਰੇ ਮਹਿਲਾਂ ਤੇ ਦੇਖਿਆ ਉਹਨਾਂ ਦਾ ਇੱਕ ਵੀ ਬੱਚਾ ਨਜ਼ਰੀ ਨਹੀਂ ਆਇਆ। ਤਾਂ ਮਹਾਰਾਜ ਜੀ ਕਹਿੰਦੇ ਉਹਨਾਂ ਨੇ ਗਮ ਦੇ ਅੰਦਰ ਆਪਣੇ ਪ੍ਰਾਣ ਛੱਡ ਦਿੱਤੇ। ਤੇ ਮਹਾਰਾਜ ਜੀ ਕਹਿੰਦੇ ਭਾਈ ਇਹ ਤੇਰਾ ਜਿਹੜਾ ਕਰਮ ਆ, ਪਾਤਸ਼ਾਹ ਜੀ ਕਹਿੰਦੇ ਇਸ ਜਨਮ 'ਚ ਉਜਾਗਰ ਹੋਇਆ। ਤੂੰ ਹੰਸ ਹੰਸਣੀ ਦਾ ਸੌ ਬੱਚਾ ਮਾਰਿਆ ਸੀ, ਮਹਾਰਾਜ ਜੀ ਕਹਿੰਦੇ ਛਕਿਆ ਸੀ ਤੂੰ। ਤਾਂ ਪਾਤਸ਼ਾਹ ਜੀ ਕਹਿੰਦੇ ਭਾਈ ਇਸ ਜਨਮ 'ਚ ਤੈਨੂੰ ਆਪਣਾ ਸੌ ਬੱਚਾ ਜਿਹੜਾ ਉਹ ਤੇਰੀਆਂ ਅੱਖਾਂ ਦੇ ਸਾਹਮਣੇ ਤੇਰੇ ਹੁੰਦਿਆਂ ਤੇਰੇ ਜਿਉਂਦਿਆਂ ਜੀ ਮਹਾਰਾਜ ਜੀ ਕਹਿੰਦੇ ਤੈਨੂੰ ਮਰਿਆ ਹੋਇਆ ਦੇਖਣਾ ਪਿਆ। ਇਹ ਕਰਮਾਂ ਦੀ ਖੇਡ ਹੈ। ਇਸ ਲਈ ਗੁਰਪੁਰਖਾਂ ਨੇ ਸਮਝਾਇਆ, ਮਹਾਰਾਜ ਜੀ ਕਹਿੰਦੇ ਇੱਕ ਤਾਂ ਕਰਮ ਐਸਾ ਹੁੰਦਾ ਹੈ ਨਾ, ਅਸੀਂ ਕਰਦੇ ਹਾਂ ਸਾਨੂੰ ਪਤਾ ਹੁੰਦਾ ਹੈ ਕਿ ਅਸੀਂ ਕਿਸੇ ਦਾ ਹੱਕ ਰਹੇ ਰੱਖ ਰਹੇ ਹਾਂ, ਅਸੀਂ ਕਿਸੇ ਦਾ ਬਣਦਾ ਹੋਇਆ ਕੰਮ ਜਿਹੜਾ ਉਹ ਵਿਗਾੜ ਰਹੇ ਹਾਂ, ਅਸੀਂ ਕਿਸੇ ਦੇ ਧੀ ਪੁੱਤਰ ਨੂੰ ਮਾੜੇ ਕਰਮ ਤੇ ਲਾ ਰਹੇ ਹਾਂ। ਮਹਾਰਾਜ ਜੀ ਕਹਿੰਦੇ ਇਹ ਤੋਂ ਤਾਂ ਡਰੀਏ ਡਰੀਏ, ਸਤਿਗੁਰੂ ਜੀ ਕਹਿੰਦੇ ਐਸੇ ਪਾਪ ਤੋਂ ਵੀ ਡਰੀਏ ਜਿਹਦੇ ਵਿੱਚ ਸਾਡੀ ਮਨਸ਼ਾ ਹੀ ਨਹੀਂ, ਐਸੇ ਕਰਮ ਤੋਂ ਵੀ ਡਰੀਏ। ਰੇ ਨਰ ਅਚਿੰਤ ਪਾਪ ਤੇ ਡਰ ਰੇ, ਅਚਿੰਤ ਜਿਹੜੇ ਤੇਰੇ ਚਿੱਤ ਚੇਤੇ 'ਚ ਵੀ ਨਹੀਂ, ਮਹਾਰਾਜ ਜੀ ਕਹਿੰਦੇ ਉਹ ਵੀ ਪਾਪ ਹੋ ਰਿਹਾ ਆ, ਉਹਦੇ ਤੋਂ ਵੀ ਡਰਨਾ ਚਾਹੀਦਾ, ਕਿਉਂਕਿ ਕਰਮ ਤਾਂ ਤੇਰਾ ਹੀ ਬਣਦਾ ਤੇ ਕਰਮਾਂ ਦਾ ਜਿਹੜਾ ਦੁੱਖ ਹੈ ਉਹ ਭੋਗਣਾ ਪੈਂਦਾ। ਇਸ ਲਈ ਗੁਰੂ ਪਾਤਸ਼ਾਹ ਜੀ ਸਾਨੂੰ ਸਮਝਾਉਂਦੇ ਆ, ਮਹਾਰਾਜ ਜੀ ਕਹਿੰਦੇ ਸਿਮਰਨ ਭਜਨ ਦਇਆ ਨਹੀਂ ਕੀਨੀ ਤਉ ਮੁਖ ਚੋਟਾਂ ਖਾਹੇਗਾ। ਸਿਮਰਨ ਕਰੀਏ, ਭਜਨ ਕਰੀਏ, ਬੰਦਗੀ ਕਰੀਏ, ਜੀਵਾ ਤੇ ਦਇਆ ਕਰੀਏ, ਮਹਾਰਾਜ ਜੀ ਕਹਿੰਦੇ ਭਾਈ ਤੇਰਾ ਜੀਵਨ ਸਫਲ ਆ। ਗੱਲ ਮੁੱਕਦੀ ਇੱਥੇ ਹੈ, ਗੁਰੂ ਦੇ ਬਚਨਾਂ ਦੇ ਅਨੁਸਾਰ ਹੋ ਜਾਏ, ਗੁਰਬਾਣੀ ਜੋ ਕਹਿੰਦੀ ਹੈ ਉਹਦੇ ਅਕੋਰਡਿੰਗ ਹੋ ਜਾਈਏ। ਜੋ ਸਾਨੂੰ ਗੁਰਬਾਣੀ ਵਿੱਚ ਗੁਰੂ ਸਾਹਿਬ ਰੱਬ ਦੇ ਪਿਆਰੇ ਸਾਧੂ ਸੰਤ ਜਨ ਸਾਨੂੰ ਕਰਨ ਵਾਸਤੇ ਕਰਮ ਕਹਿੰਦੇ ਆ, ਉਹ ਕਰਮ ਕਰੀਏ। ਜਿਨ੍ਹਾਂ ਕਰਮਾਂ ਤੋਂ ਵਰਜਦੇ ਆ ਉਹਨਾਂ ਕਰਮਾਂ ਤੋਂ ਦੂਰ ਹੋ ਜਾਈਏ।
ਇਸ ਲਈ ਗੁਰਪੁਰਖ ਮਾਸ ਮੱਛੀ ਦੇ ਸੇਵਨ ਤੋਂ, ਨਸ਼ਿਆਂ ਤੋਂ ਦੂਰ ਰਹਿਣ ਵਾਸਤੇ ਪ੍ਰੇਰਿਤ ਕਰਦੇ ਆ। ਮਹਾਰਾਜ ਜੀ ਆਖਦੇ ਆ, ਭਾਂਗ ਮਾਛਲੀ ਸੁਰਾ ਪਾਨ ਜੋ ਜੋ ਪ੍ਰਾਨੀ ਖਾਹੇ, ਤੀਰਥ ਵਰਤ ਤੇ ਨੇਮ ਕੀਏ ਸਭੇ ਰਸਾਤਲ ਜਾਹੇ। ਭਾਂਗ ਭੰਗ, ਮਛਲੀ ਮਛਲੀ, ਸੁਰਾਪਾਨ ਸ਼ਰਾਬ, ਜਿਨ੍ਹਾਂ ਨੇ ਵੀ ਮਹਾਰਾਜ ਜੀ ਕਹਿੰਦੇ ਇਹਨਾਂ ਦਾ ਸੇਵਨ ਕੀਤਾ, ਉਹਨਾਂ ਦੇ ਤੀਰਥ ਕੀਤੇ, ਉਹਨਾਂ ਦੇ ਵਰਤ ਕੀਤੇ, ਉਹਨਾਂ ਦੇ ਰੋਜ਼ ਦੇ ਨਿਤ ਨੇਮ ਕੀਤੇ, ਮਹਾਰਾਜ ਜੀ ਕਹਿੰਦੇ ਸਭ ਨਿਸ਼ਫਲ ਹੋ ਜਾਂਦੇ। ਇਸ ਲਈ ਸਾਡੇ ਗੁਰੂ ਪੁਰਖ ਸਾਨੂੰ ਵਰਜਦੇ ਆ, ਭਾਈ ਇਹਨਾਂ ਚੀਜ਼ਾਂ ਦਾ ਸੇਵਨ ਨਹੀਂ ਕਰਨਾ। ਇਹ ਤਾਂ ਬਾਹਰੀ ਤੌਰ ਤੇ ਚੀਜ਼ਾਂ ਹੋ ਗਈਆਂ, ਲੇਕਿਨ ਜਿਹੜੀਆਂ ਸਾਡੇ ਅੰਤਰੀਵ ਚੀਜ਼ਾਂ ਨੇ, ਕਿਸੇ ਨਾਲ ਈਰਖਾ ਕਰਨੀ, ਹੰਕਾਰ ਦੇ ਵਿੱਚ ਹਉਮੈ ਵਿੱਚ ਆਣ ਕਰਕੇ ਕਿਸੇ ਦਾ ਮਾੜਾ ਕਰਨਾ, ਕਿਸੇ ਗਰੀਬ ਦੇ ਨਾਲ, ਕਿਸੇ ਲਾਚਾਰ ਦੇ ਨਾਲ, ਕਿਸੇ ਬੇਵਸ ਦੇ ਨਾਲ ਧੱਕਾ ਕਰਨਾ, ਮਹਾਰਾਜ ਜੀ ਕਹਿੰਦੇ ਇਹ ਵੀ ਬਹੁਤ ਵੱਡਾ ਪਾਪ ਹੈ। ਗੁਰੂ ਦੇ ਦਰੋਂ ਕਿਸੇ ਜੁੜੇ ਹੋਏ ਨੂੰ ਤੋੜਨਾ ਸਭ ਤੋਂ ਵੱਡਾ ਪਾਪ ਹੈ। ਰੱਬ ਦੇ ਨਾਲ, ਗੁਰੂ ਦੇ ਨਾਲ ਜੋੜਨਾ ਸਭ ਤੋਂ ਵੱਡਾ ਪੁੰਨ, ਤੇ ਰੱਬ ਦੇ ਨਾਲੋਂ, ਗੁਰੂ ਦੇ ਨਾਲੋਂ, ਸਾਧੂਆਂ ਸੰਤਾਂ ਦੀ ਸੰਗਤ ਦੇ ਨਾਲੋਂ ਕਿਸੇ ਨੂੰ ਤੋੜ ਦੇਣਾ, ਮਹਾਰਾਜ ਜੀ ਕਹਿੰਦੇ ਇਹਦੇ ਵਰਗਾ ਪਾਪ ਨਹੀਂ। ਖੁਦਾ ਨੇ ਮੂਸਾ ਪੈਗੰਬਰ ਵੀ ਸੀ ਨਹੀਂ ਸੀ ਬਖਸ਼ਿਆ, ਉਹਨਾਂ ਨੂੰ ਵੀ ਆਖਿਆ ਸੀ ਕਿ ਭਾਈ ਅੱਜ ਤੂੰ ਇੱਕ ਜੁੜੇ ਹੋਏ ਨੂੰ ਤੋੜ ਕੇ ਆਇਆ, ਇਸੇ ਕਰਕੇ ਅੱਜ ਤੇਰੀ ਲਿਵ ਨਹੀਂ ਜੁੜਦੀ ਸਾਡੇ ਨਾਲ। ਮਾਫੀ ਮੰਗਵਾਈ ਸੀ ਖੁਦਾ ਨੇ ਮੂਸੇ ਪੈਗੰਬਰ ਦੇ ਕੋਲੋਂ, ਕਹਿੰਦੇ ਜਾ ਭਾਈ ਜਿਹਨੂੰ ਤੋੜ ਕੇ ਆਇਆ ਨਾ, ਉਹਦੇ ਚਰਨਾਂ 'ਚ ਡਿੱਗ ਕੇ ਮਾਫੀ ਮੰਗ, ਉਹ ਮਾਫ ਕਰੇਗਾ ਤਾਂ ਤੇਰੀ ਸੁਰਤੀ ਦੁਬਾਰਾ ਜੁੜੇਗੀ ਭਜਨ ਦੇ ਨਾਲ, ਸਿਮਰਨ ਦੇ ਨਾਲ। ਚਲੋ ਮਹਾਰਾਜ ਰਹਿਮਤ ਕਰਨ, ਇਸ ਸਾਖੀ ਦੀ ਵੀ ਸਾਂਝ ਅਗਲੀਆਂ ਸਾਖੀਆਂ ਵਿੱਚ ਪਾਵਾਂਗੇ। ਸਤਿਗੁਰੂ ਜੀ ਰਹਿਮਤ ਕਰਨ, ਸਾਨੂੰ ਸ਼੍ਰੇਸ਼ਟ ਮਾਰਗ ਬਖਸ਼ਿਸ਼ ਕਰਨ, ਸਾਨੂੰ ਸਾਧੂਆਂ ਦੀ ਸੰਗਤ ਬਖਸ਼ਿਸ਼ ਕਰਨ, ਸਾਨੂੰ ਗੁਰੂਆਂ ਦੇ ਚਰਨਾਂ ਨਾਲ ਪ੍ਰੇਮ ਬਖਸ਼ਿਸ਼ ਕਰਨ, ਸਾਨੂੰ ਜੁੜਿਆ ਹੋਇਆਂ ਦੀ ਸੰਗਤ ਬਖਸ਼ਿਸ਼ ਕਰਨ, ਤਾਂ ਜੋ ਉਹਨਾਂ ਦੀ ਕਿਰਪਾ ਸਦਕਾ, ਉਹਨਾਂ ਦੇ ਮਾਰਗ ਦੇ ਸਦਕਾ, ਉਹਨਾਂ ਦੇ ਆਸ਼ੀਰਵਾਦ ਦੇ ਸਦਕਾ ਅਸੀਂ ਸ਼੍ਰੇਸ਼ਟ ਕਰਮ ਕਰਕੇ ਜੀਵਨ ਨੂੰ ਸਫਲਾ ਕਰ ਸਕੀਏ। ਜਪੋ ਜੀ ਸਤਨਾਮ ਸ਼੍ਰੀ ਵਾਹਿਗੁਰੂ ਜੀ।